ਕੋਈ ਲੱਕ ਤੋਂ ਟਾਈਟ? ਚਲੋ, ਕੋਈ ਲੱਕ ਤੋਂ ਟਾਈਟ? ਗਰਦਨ ਘੁਮਾਓ। ਗੁੱਡ। ਕਿੱਥੋਂ ਆਏ ਹੋ ਤੁਸੀਂ? ਇਹਨਾਂ ਨਾਲ ਕਿੱਥੋਂ ਆਏ? ਪਹਿਲੀ ਵਾਰੀ ਆਏ? ਚੌਥੀ ਵਾਰ। ਜੇ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਹੈ, ਦਵਾਈ ਖਾਣ ਨਾਲ ਕੋਈ ਪ੍ਰੋਬਲਮ ਨਹੀਂ। ਜੇ ਕੋਈ ਦਰਦ ਹੁੰਦਾ ਜਾਂ ਕੁਝ ਹੋਇਆ ਜਾਂ ਹੁੰਦਾ, ਹਾਏ ਹਾਏ ਕਰਦੀ ਆ। ਧੰਨ ਗੁਰੂ ਨਾਨਕ। ਓਕੇ, ਲਓ ਭੈਣ ਜੀ, ਇਕੱਠਾ ਕਰੋ, ਕਰੋ ਇਕੱਠਾ। ਪਾਓ ਉਹਨੂੰ। 1 ਕਿਲੋ ਆਟਾ, 100 ਗ੍ਰਾਮ ਨਮਕ, ਸੁੱਕੇ ਚ ਮਿਕਸ ਕਰਕੇ ਗੁੰਨ ਕੇ 10 ਮਿੰਟ ਛੱਡਤਾ। ਪਾਈਆ ਪਾਈਆ ਆਟੇ ਦੀਆਂ ਪਹਿਲਾਂ ਦੋ ਰੋਟੀਆਂ, ਇੱਕ ਸਾਈਡ ਕੱਚੀ, ਇੱਕ ਪੱਕੀ। ਕੱਚੀ ਸਾਈਡ ਤੇ ਡਾਲਡਾ ਤੇ ਦੇਸੀ। ਹੈਂ? 25? ਲਾਣੀ ਚਾਹੀਏ।
ਅਸੀਂ ਅੱਜ ਫਿਰ ਤੋਂ ਪਹੁੰਚੇ ਹਾਂ ਬਾਬਾ ਸ਼੍ਰੀ ਚੰਦ ਜੀ ਦੇਸੀ ਦਵਾਖਾਨਾ ਕਰਤਾਰਪੁਰ ਵਿਖੇ, ਜਿੱਥੇ ਦੇਸੀ ਜੜੀਆਂ ਬੂਟੀਆਂ ਦੇ ਨਾਲ ਜਿਹੜਾ ਹੈ ਉਹ ਇਲਾਜ ਹੈ ਜਿਹੜਾ ਉਹ ਆਪਣਾ ਕੀਤਾ ਜਾਂਦਾ ਹੈ। ਇਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡੇਲੀ ਇੱਥੇ ਜਿੱਥੇ ਜਿੱਥੇ ਇੱਥੇ ਦਵਾਖਾਨੇ ਆ, ਉੱਥੇ ਲੋਕ ਆਉਂਦੇ ਆ ਤੇ ਇੱਥੇ ਬਿਨਾਂ ਪੱਟੀ, ਬਿਨਾਂ ਪੱਟੇ ਤੋਂ ਇੱਥੇ ਜਿਹੜਾ ਇਲਾਜ ਹੈ, ਭਾਵੇਂ ਡਿਸਕ ਦਾ ਇਲਾਜ ਹੋਵੇ, ਭਾਵੇਂ ਸਰਵਾਈਕਲ ਦਾ ਇਲਾਜ ਹੋਵੇ, ਭਾਵੇਂ ਔਰਤਾਂ ਦੇ, ਬਹੁਤ ਸਾਰੀਆਂ ਔਰਤਾਂ ਦਾ ਬੱਚਾ ਨਹੀਂ ਹੁੰਦਾ, ਉਸ ਦਾ ਇਲਾਜ ਹੋਵੇ, ਤਾਂ ਇੱਥੇ ਇੱਕ ਗਾਰੰਟੀ ਸ਼ੁਦਾ ਜਿਹੜਾ ਇਲਾਜ ਹੈ ਉਹ ਇੱਥੇ ਆਪਣਾ ਕੀਤਾ ਜਾਂਦਾ ਹੈ। ਅਤੇ ਅੰਦਰ ਜੇ ਆਪਾਂ ਗੱਲ ਕਰੀਏ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਜਿਹੜੇ ਲੋਕ ਨੇ ਉਹ ਆਏ ਹੋਏ ਨੇ ਤੇ ਇੱਥੇ ਕਿਸ ਤਰ੍ਹਾਂ ਇਲਾਜ ਕੀਤਾ ਜਾਂਦਾ ਹੈ। ਤੇ ਇੱਥੇ ਨਾਲ ਨਾਲ ਇਹ ਵੀ ਆਪ ਸਾਥੀ ਨੇ ਕਿਹਾ ਹੈ, ਜਿਹੜਾ ਇਹ ਇਲਾਜ ਹੈ, ਜਿਹੜਾ ਇੱਥੇ ਤੋਂ ਜਿਹੜਾ ਪੈਸਾ ਇਕੱਠਾ ਹੁੰਦਾ ਹੈ, ਤਾਂ ਉਹ ਪੈਸਾ ਜਿਹੜਾ ਸਾਡੇ ਵੱਲੋਂ ਗਰੀਬ ਲੋਕਾਂ ਦੇ ਵਿਆਹ ਜਾਂ ਬਹੁਤ ਸਾਰੀਆਂ ਲੜਕੀਆਂ ਹਨ ਜਿਹੜਾ ਉਹਨਾਂ ਦੇ ਵਿਆਹ ਤੇ ਲਾਇਆ ਜਾਂਦਾ ਤੇ ਨਾਲ ਨਾਲ ਇਹਨਾਂ ਵੱਲੋਂ ਪੜ੍ਹਾਈ ਤੇ ਲਾਇਆ ਜਾਂਦਾ ਹੈ। ਤੇ ਅਸੀਂ ਅੰਦਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕੀ ਸਾਰਾ ਮਾਮਲਾ ਹੈ, ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਇਲਾਜ ਕੀਤਾ ਜਾਂਦਾ ਹੈ ਅਤੇ ਇੱਥੇ ਕੋਈ ਦਵਾਈ ਬੂਟੀ ਦਿੱਤੀ ਜਾਂਦੀ ਹੈ ਜਾਂ ਨਹੀਂ ਦਿੱਤੀ ਜਾਂਦੀ। ਇਹ ਸਾਰੀ ਗੱਲਬਾਤ ਜਿਹੜੀ ਅੰਦਰ ਜਾ ਕੇ ਸੰਤ ਜੀ ਨਾਲ, ਆਓ ਤੁਹਾਨੂੰ ਅਸੀਂ ਇਹ ਸਾਰੀ ਗੱਲਬਾਤ ਅੰਦਰ ਜਾ ਕੇ ਕਰਦੇ ਹਾਂ।
ਕਿੰਨੇ ਟਾਈਮ ਤੋਂ ਪਰੇਸ਼ਾਨ ਸੀ?
ਬਹੁਤ ਦੇਰ ਹੋ ਗਈ, 3 ਸਾਲ ਹੋ ਗਏ।
3 ਸਾਲ। ਡਾਕਟਰ ਨੇ ਕੀ ਕਿਹਾ ਸੀ?
ਉਹ ਆਪਰੇਸ਼ਨ ਕਿਹਾ ਸੀ।
ਆਪਰੇਸ਼ਨ ਕਿਹਾ ਸੀ?
ਹਾਂਜੀ।
ਮੈਂ ਜੇ ਫਿੱਟ ਕੀਤਾ, ਕਿਵੇਂ ਲੱਗ ਰਿਹਾ?
ਠੀਕ ਲੱਗ ਰਿਹਾ।
ਕਿੰਨਾ ਪਰਸੈਂਟ ਠੀਕ ਹੋ ਗਏ?
ਹੁਣ ਤਾਂ ਬਿਲਕੁਲ ਲੱਗਦਾ। ਬਿਲਕੁਲ। ਹਲਕਾ ਹੋ ਗਿਆ।
ਕਿੰਨੇ ਚਿਰ ਦੀ ਸਮੱਸਿਆ ਸੀ?
3 ਸਾਲ ਹੋ ਗਏ ਏਦਾਂ ਹੀ ਬਸ ਦਾ ਪੇਨ ਬਹੁਤ ਹੋ ਰਹੀ ਸੀ। ਜਦੋਂ ਮੈਂ ਖੜੀ ਹੁੰਦੀ ਆ ਹਾਂਜੀ।
ਉਹ ਸਰੀਰ ਹਲਕਾ ਹੋ ਗਿਆ?
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਵੀ ਇਸ ਤਰ੍ਹਾਂ ਦੇ ਜਿਹੜੇ ਆਉਣ ਚਾਹੀਦੇ ਵੈਦਾਂ?
ਹਾਂਜੀ।
ਸੱਚ।
ਮੈਨੂੰ ਫਰਕ ਪੈ ਗਿਆ, ਬਸ ਸਾਰਿਆਂ ਨੂੰ ਪੈ ਜਾਊਗਾ।
ਕਿੰਨਾ ਕੁ ਫਰਕ ਪੈ ਗਿਆ?
ਮੇਰਾ ਆਹ ਲੱਕ ਤੋਂ ਮੈਨੂੰ ਥੱਲੇ ਹੱਥ ਨਹੀਂ ਸੀ ਲੱਗਦੇ।
ਪਹਿਲੀ ਵਾਰੀ ਆਏ ਹੋ?
ਹਾਂਜੀ, ਪਹਿਲੀ ਵਾਰੀ ਆਏ ਹਾਂ।
ਵੀਰ ਜੀ, ਕੀ ਕਹਿਣਾ ਚਾਹੁੰਦੇ?
ਅਸੀਂ ਡਾਕਟਰ ਕੋਲ ਗਏ ਸੀ ਪਹਿਲਾਂ ਤੇ ਉਹਨਾਂ ਨੇ ਉੱਥੋਂ ਵੀ ਕਾਫੀ ਟ੍ਰੀਟਮੈਂਟ ਕਰਾਇਆ ਤੇ ਫਿਰ ਕਹਿੰਦੇ ਵੀ ਇਹਨਾਂ ਦਾ ਆਪਰੇਟ ਕਰਾਉਣਾ। ਮੈਂ ਨਹੀਂ, ਆਪਰੇਟ ਨਹੀਂ ਕਰਾਉਣਾ, ਅਸੀਂ ਉੱਦਾਂ ਹੀ ਦਵਾਈ ਇਹਨਾਂ ਦਾ ਮੈਂ ਦੇਖੀ ਸੀ ਮੂਵੀ 'ਚ ਤੇ ਉਸ ਕਰਕੇ ਫਿਰ ਆਏ।
ਸਮੱਸਿਆ ਕੀ ਸੀ ਇਹਨਾਂ ਨੂੰ?
ਇਹਨਾਂ ਦੇ ਬੈਕ ਪੇਨ ਹੁੰਦੀ ਸੀ ਇੱਥੋਂ।
ਅੱਜ ਫਿਰ ਆਏ ਹੋ ਤੇ ਅੱਜ ਨੂੰ ਕਿਸ ਤਰ੍ਹਾਂ ਲੱਗਿਆ?
ਅਸ ਫਸਟ ਟਾਈਮ ਆਏ ਹਾਂ, ਹੁਣ ਦੇਖੋ ਸਰ, ਜਾ ਕੇ ਪਤਾ ਲੱਗੇਗਾ। ਵੈਸੇ ਤਾਂ ਮਹਿਸੂਸ ਕਰ ਰਹੇ ਵਧੀਆ।
ਖੜੀ ਹੋ ਜਾਵਾਂ ਬਸ ਮੈਂ, ਮੈਨੂੰ ਇਹ ਹੀ ਆ।
ਤੁਸੀਂ ਇਹ ਦੱਸੋ ਵੀ ਹੁਣ ਤੁਹਾਡਾ ਸਰੀਰ ਕਿਵੇਂ ਲੱਗ ਰਿਹਾ?
ਹੁਣ ਮੈਨੂੰ ਹਲਕਾ ਲੱਗ ਰਿਹਾ ਇਸ ਵੇਲੇ।
ਹਲਕਾ, ਠੀਕ ਹੈ, ਓਕੇ। 70% ਮੇਰੇ ਵੱਲੋਂ ਓਕੇ ਹੈ ਇਹ ਮਰੀਜ਼।
ਬਿਲਕੁਲ।
ਪਹਿਲਾਂ ਆਏ ਸੀ?
15 ਦਿਨ ਪਹਿਲਾਂ ਆਇਆ।
ਕਿਵੇਂ ਲੱਗਿਆ ਤੁਹਾਨੂੰ ਮੇਰੇ ਕੋਲੇ ਆਉਣਾ?
ਕਾਫੀ ਫਰਕ ਹੈ।
ਜੋ ਵੀਡੀਓ 'ਚ ਉਹੀ ਕੁਛ ਹੈ ਜਾਂ ਗਲਤ ਹੈ?
ਸਹੀ ਹੈ।
ਹੈਂ?
ਜੋ ਵੀਡੀਓ 'ਚ ਦਿਖਾਉਂਦਾ ਉਹੀ ਕੁਛ ਹੈ ਜਾਂ ਗਲਤ ਹੈ?
ਨਹੀਂ, ਸਹੀ ਹੈ ਜੀ।
ਸਮੱਸਿਆ ਕੀ ਸੀ? ਸਮੱਸਿਆ ਕੀ ਸੀ?
ਹਾਂਜੀ।
ਸਮੱਸਿਆ ਕੀ ਸੀ ਤੁਹਾਨੂੰ?
ਸਮੱਸਿਆ ਗੋਡੇ ਤੋਂ ਦੁਖਦੇ।
ਪੱਟਾ ਪੱਟੀ ਕੋਈ ਲਾਇਆ ਇਹਨਾਂ ਨੇ?
ਨਹੀਂ।
ਕੋਈ ਪੱਟਾ ਪੱਟੀ ਲਾਇਆ?
ਨਹੀਂ।
ਬਿਨਾਂ ਉਸ ਤੋਂ?
ਇਹੋ ਕੰਮ ਕਰਕੇ ਦਵਾਈ ਦਿੱਤੀ।
ਬਿਨਾਂ ਪੱਟੇ ਤੋਂ ਠੀਕ ਹੋ ਗਏ ਜਮਾ?
ਹਾਂਜੀ।
ਕਿੰਨਾ ਕੁ ਠੀਕ ਹੋ, ਕਿੰਨੇ ਪਰਸੈਂਟ ਠੀਕ ਹੋ?
ਕਾਫੀ, ਰੁਪਈਏ ਵਿੱਚੋਂ ਤਕਰੀਬਨ 30 ਪੈਸੇ ਫਰਕ ਹੈ।
ਪਹਿਲੇ 15 ਦਿਨ ਦੀ ਜਿਹੜੀ ਦਵਾਈ ਆ ਨਾ, ਉਹ ਦਵਾਈ ਕਹਿ ਲਓ ਵੀ 15 ਹਫ਼ਤਾ ਤੱਕ ਕੰਮ ਕਰਨ ਨਹੀਂ ਲੱਗਦੀ। ਠੀਕ ਹੈ। ਮੇਰੇ ਇਹਨਾਂ ਦੇ ਕਹਿਣ ਦੇ ਮੁਤਾਬਕ 30% ਆ, ਮੇਰੇ ਅਕੋਰਡਿੰਗ 50% ਸਹੀ। ਜਦੋਂ ਇਹਨੇ 2-3 ਮਹੀਨੇ ਦਵਾਈ ਲੈ ਲਈ, ਕਦੇ ਗੋਡੇ ਨਹੀਂ, ਸਾਰੀ ਜ਼ਿੰਦਗੀ।
ਜ਼ਿੰਦਗੀ ਭਰ ਗੋਡੇ ਦੁਖਣਗੇ ਨਹੀਂ।
ਸਵਾਲ ਪੈਦਾ ਨਹੀਂ ਹੁੰਦਾ। ਜਿੰਨੇ ਮਰਜ਼ੀ ਐ ਵਿੰਗੇ ਟੇਢੇ ਹੋਣ, ਸਭ ਸਿੱਧੇ ਹੋ ਜਾਂਦੇ।
ਦਾਅਵਾ ਬਹੁਤ ਵੱਡਾ ਕਰ ਰਹੇ ਹੋ।
ਮੈਂ ਕਿਹਾ 8 ਕਰੋੜ ਬੰਦਾ ਫ੍ਰੀ ਕਰਦਾ ਹੁਣ ਤੱਕ। ਮੈਂ ਦਾਅਵਾ ਕਿ ਮੇਰੇ ਆ ਮਰੀਜ਼ ਬੈਠੇ ਹੋ, ਪੁੱਛ ਲਓ ਬਾਹਰ ਜਾ ਕੇ। ਮੇਰੀ ਦੁਕਾਨ ਜਾਇਆ ਜਿਹੜਾ ਮੈਂ ਛੇੜ ਦਿੱਤਾ, ਕੋਈ ਇਹ ਕਹਿ ਕੇ ਦਿਖਾਵੇ ਲੱਗਾ ਵੀ ਹਾਂ ਮੈਂ ਠੀਕ ਨਹੀਂ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੀ ਐਸੀ ਆ, ਮੈਂ ਕਹਿੰਦਾ ਭੇਜੀ ਉਹਨੂੰ ਜਿਹਦੇ ਰੋਗ ਦੀ ਮਿਆਦ ਪੂਰੀ ਹੋ ਗਈ।
ਬਹੁਤ ਸਾਰੇ ਲੋਕ ਨੇ ਜਿਹੜੇ ਆਪਣਾ ਵੀ ਇਸ ਤੇ ਵਿਸ਼ਵਾਸ ਨਹੀਂ ਕਰਦੇ ਵੀ ਚੱਲ ਜਾਂਦੇ ਆ, ਦੇਖ ਲੈਂਦੇ ਆ ਇੱਕ ਵਾਰ ਦਵਾਈ ਲੈ ਕੇ, ਉਹਨਾਂ ਬਾਰੇ ਫਿਰ ਕੀ ਕਹਿਣਾ ਚਾਹੁੰਦੇ?
ਮੇਰਾ ਤਾਂ ਸਿੱਧਾ ਜਿਹਾ ਪੁਆਇੰਟ, ਮੈਂ ਕਹਿੰਦਾ ਗੁਰੂ ਨਾਨਕ ਅੱਗੇ ਅਰਦਾਸ ਕਰਕੇ ਆ ਵੀ ਇਹ ਦੋ ਅਗਲਾ ਘਰ ਨਾ ਦੇਖਣ ਲਈ ਜੇ ਮੇਰੇ ਕੋਲੇ ਆਉਣਾ ਆਹ ਦੇਖਣ ਵਾਲੀ ਗੱਲ ਤੋਂ ਛੱਡ ਕੇ ਦਿਮਾਗ ਚੋਂ ਕੱਢ ਕੇ ਆ।
ਬਿਲਕੁਲ ਜੀ, ਬਹੁਤ ਵੱਡਾ ਇਹ ਜਿਹੜਾ ਹੈਗਾ ਇਹਨਾਂ ਵੱਲੋਂ ਇੱਕ ਵੀ ਆਪਣਾ ਦਾਅਵਾ ਕੀਤਾ ਜਾ ਰਿਹਾ ਹੈ ਕਿ ਦੇਖਣ ਵਾਲੇ ਦਿਮਾਗ ਦੇ ਵਿੱਚੋਂ ਗੱਲ ਕੱਢ ਕੇ ਆਓ ਤਾਂ ਠੀਕ ਹੋ ਜਾਂਦੀ ਹੈ।
21 ਪੁਸ਼ਤਾਂ ਹੋ ਗਈਆਂ ਘਰ ਦੇ ਵਿੱਚ ਵੈਦਗਿਰੀ ਨੂੰ। 91 ਚ ਲੁਧਿਆਣੇ ਡੀਸੀ ਤੋਂ ਐਸਐਸ ਚੰਨੀ ਸਾਹਿਬ ਤੋਂ ਗੋਲਡ ਮੈਡਲਿਸਟ, 2003 ਤੇ 9 ਚ ਪੰਜਾਬ ਸਰਕਾਰ ਤੋਂ ਪੁਰਸਕਾਰ, 2005 ਦੇ ਵਿੱਚ ਅਬਦੁਲ ਕਲਾਮ ਸਾਹਿਬ ਤੋਂ ਪੁਰਸਕਾਰ, 2011 ਚ ਯੂਐਨਓ WHO ਦੀ ਸਿਫਾਰਸ਼ ਤੇ ਰਾਸ਼ਟਰੀ ਪੁਰਸਕਾਰ। ਮਾੜਾ ਮੋਟਾ ਜਿਹਾ ਕੰਮ ਨਹੀਂ ਕੀਤਾ ਹੁਣ ਤੱਕ। ਕੰਮ ਕਰਦੇ ਆ।
ਬਿਲਕੁਲ ਜੀ। ਵੈਦ ਸਾਹਿਬ ਕਹਿੰਦੇ ਨੇ ਕਿ ਸਾਨੂੰ 21 ਪੁਸ਼ਤਾਂ ਹੋਈਆਂ ਵੈਦਗਿਰੀ ਦੇ ਵਿੱਚ।
ਮੈਨੂੰ ਕਰਦੇ 51 ਸਾਲ ਹੋ ਗਏ।
ਵੀ ਇਸੇ ਕਰਕੇ ਜਿਹੜਾ ਜਦੋਂ ਹੱਥ ਲਾਉਂਦਾ ਜਿਹੜੇ ਮਰੀਜ਼ ਨੂੰ ਤਾਂ ਉਹ ਓਕੇ ਹੋ ਜਾਂਦਾ ਬਿਲਕੁਲ।
ਅਜੇ ਤੱਕ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਦੇ ਨਾ ਪੱਟੀ ਨਾ ਪੱਟਾ ਨਾ ਖਿੱਚ ਮੈਂ ਨਹੀਂ ਲਾਈ, ਪਰ ਹੱਥ ਨਾਲ ਸੈਟਿੰਗ ਕਰਕੇ ਮੈਂ ਦਵਾਈ ਦੇ ਆ। ਮੇਰੀ ਦਵਾਈ ਮੇਰਾ ਚੈਲੰਜ ਆ, ਕੋਈ ਬੰਦਾ ਪੇਨ ਕਿਲਰ ਸਿੱਧ ਕਰਕੇ ਦਿਖਾਵੇ ਪੇਨ ਕਿਲਰ। ਨਾ ਪੇਨ ਕਿਲਰ ਦਿੱਤੀ ਨਾ ਖਾਧੀ, ਨਾ ਮੈਂ ਦੇਣ ਵਾਲੇ ਨੂੰ ਚੰਗਾ ਮੰਨਦਾ। ਮੈਂ ਕੀ ਦਿੰਦਾ ਗੋਡਿਆਂ ਤੋਂ, ਲੱਕ ਤੋਂ ਦਰਦ ਕਿਸੇ ਅੰਗ ਨੇ ਉਦੋਂ ਕਰਨਾ ਜਦੋਂ ਉਹਦੇ ਵਿੱਚ ਬਲੱਡ ਸਰਕਲ ਘਟਣਾ। ਮੇਰਾ ਉਸ ਤੋਂ ਪੁਆਇੰਟ ਆ ਚਾਂਦੀ ਭਸਮ ਆਇਰਨ ਭਸਮ, ਸਰੀਰ 'ਚ 65% ਪਾਣੀ ਆ, 35% ਆਇਰਨ ਹੈ। ਉਹਦੇ ਤੋਂ ਚਾਂਦੀ ਭਸਮ ਆਇਰਨ ਭਸਮ ਵਿੱਚ ਅਰਨਾ ਬੂਟੀ ਦਾ ਸਾਦਾ, ਅਰਨਾ ਬੂਟੀ ਦਾ ਸਾਦਾ ਜਿਹੜਾ ਉਹਦੇ ਸਰੀਰ ਦੀ ਨਾੜ ਨਾਲ ਖੋਲ ਕੇ ਬਲੱਡ ਸਰਕਲ ਇੱਕੋ ਜਿਹਾ ਕਰਦਾ, ਦਰਦ ਦਾ ਸਵਾਲ ਪੈਦਾ ਨਹੀਂ ਹੁੰਦਾ। ਪਹਿਲਾ ਪੁਆਇੰਟ। ਸੈਕੰਡ ਦੇ ਨਾੜਾਂ ਦੀ ਸੁੰਗੜਤਾ ਤੋੜਨ ਲਈ ਸਿੱਧ ਮਗਰ ਦਾ ਵਿੱਚ ਤੇ ਚਰਬੀ ਰਿਕਵਰੀ ਲਈ ਸੰਖ ਮਛਲੀ ਦਾ ਸਾਦਾ। ਇਹੀ ਕੁਝ ਗੱਲ।
ਸ਼ੂਗਰ ਦੇ ਮਰੀਜ਼ ਵੀ ਆਉਂਦੇ ਨੇ, ਸ਼ੂਗਰ ਦੇ ਵੀ ਇਲਾਜ ਹੈ?
ਸ਼ੂਗਰ ਤੋਂ ਕਹਿ ਲਓ ਵੀ ਜਿਹਨੇ ਪੱਕੀ ਤੋੜਨੀ ਆ, ਉਹ ਵੀ ਮੇਰੇ ਤੱਕ ਆ ਸਕਦਾ, ਤੇ ਜਿਹਨੇ ਮਤਲਬ ਕਹਿਣ ਦਾ ਵੀ ਕੰਟਰੋਲ ਕਰਨੀ ਆ, ਉਹਦੀ ਦਵਾਈ ਮਹੀਨੇ ਕੁ ਦੀ ਆ, ਮਹੀਨਾ ਡੇਢ ਮਹੀਨੇ ਦੀ, ਉਹ ਵੀ ਮੇਰੇ ਤੱਕ ਆ ਸਕਦਾ। ਜਿੰਨੀ ਮਰਜ਼ੀ ਰਹਿੰਦੀ ਹੋਵੇ, ਮਹੀਨਾ ਜਦੋਂ ਦਵਾਈ ਲੈ ਲਈ ਕੰਟਰੋਲ ਆ ਜੂਗੀ। ਹੁਣ ਤੁਹਾਨੂੰ ਅਗਲੀ ਵੀਡੀਓ 'ਚ ਇੱਕ ਮਰੀਜ਼ ਐਸਾ ਮਿਲਾਵਾਂਗੇ ਜਿਹਦਾ HbA1c 16 ਸੀ, ਅੱਜ 8 ਆ, 2 ਮਹੀਨੇ ਬਾਅਦ। 8 ਤੋਂ ਵੀ ਮੈਂ ਉਹਨੂੰ ਕਿਹਾ ਹੌਲੀ ਹੌਲੀ ਦਵਾਈ ਦੇਣਾ, ਉਹ ਉੱਠ ਕੇ ਆਪ ਬੈਠ ਕੇ ਰੋਟੀ ਨਹੀਂ ਸੀ ਖਾ ਸਕਦਾ, ਅੱਜ ਓਕੇ ਆ।
ਜੇ ਆਪਾਂ ਤੁਹਾਡੇ ਨਾਲ ਵੀ ਆਪਾਂ ਗੱਲ ਕਰੀਏ, ਦਵਾਖਾਨੇ ਕਿੱਥੇ ਕਿੱਥੇ, ਕਿੱਥੇ ਕਿੱਥੇ ਲੋਕ ਕਿਹੜੇ ਕਿਹੜੇ ਨਾਲ ਜਾ ਸਕਦੇ?
ਮੈਂ ਸ਼ਨੀਵਾਰ ਇਸ ਦਵਾਖਾਨੇ 'ਚ, ਬਾਬਾ ਸ੍ਰੀ ਚੰਦ ਦੇਸੀ ਦਵਾਖਾਨਾ ਕਰਤਾਰਪੁਰ ਆ, ਸਾਡੇ ਨਾਲ ਹੀ SBI bank ਆ। ਤੇ ਸ਼ਨੀਵਾਰ ਤੋਂ ਇੱਥੇ ਆ, ਐਤਵਾਰ ਕੱਲ੍ਹ ਨੂੰ ਅੰਬਾਲਾ। ਸੋਮਵਾਰ ਤੋਂ ਸ਼ੁੱਕਰਵਾਰ ਤੱਕ 5 ਦਿਨ ਮੈਂ ਮੁੱਲਾਂਪੁਰ ਦਾਖਾ ਨੇੜੇ HDFC bank, Mullanpur main road.
5 ਦਿਨ ਉੱਥੇ ਹੁੰਦੇ ਹੋ?
5 ਦਿਨ।
ਹਾਂਜੀ।
15 ਦਿਨ ਦੀ ਖਾ ਲਈ ਹੈ ਦਵਾਈ ਤੇ ਹੁਣ ਦੂਜੇ ਹਫ਼ਤੇ ਦੀ, ਤੀਸਰੇ ਹਫ਼ਤੇ ਦੀ ਸ਼ੁਰੂ ਕੀਤੀ।
ਸਮੱਸਿਆ ਕੀ ਸੀ, ਸਮੱਸਿਆ?
ਮੇਰੇ ਆ ਲੰਬਰ ਦਾ ਭਾਗ ਖਰਾਬ ਸੀ ਤੇ ਗੋਡਾ ਬਹੁਤ ਦਰਦ ਕਰਦਾ।
ਕਿੰਨਾ ਸਹੀ ਹੋ ਗਏ ਹੁਣ?
ਹੁਣ ਪਹਿਲਾਂ ਨਾਲੋਂ ਕਾਫੀ ਫਰਕ ਹੈ। ਉਦਾਂ ਜੇ ਤੁਰਨ 'ਚ ਦਿੱਕਤ ਆਉਂਦੀ ਆ, ਪਰ ਉਦਾਂ ਮੈਂ ਹੁਣ ਤੁਰ ਲੈਂਦੀ ਹਾਂ। 15
ਦਵਾਈ ਇਸ ਤੋਂ ਪਹਿਲਾਂ ਕਿਤੋਂ ਹੋਰ ਲਈ ਸੀ, ਬਾਹਰੋਂ ਡਾਕਟਰਾਂ ਤੋਂ ਕਿਤੇ?
ਬਹੁਤ ਦਵਾਈ ਖਾਧੀ।
ਕੀ ਕਹਿੰਦੇ ਡਾਕਟਰ ਫਿਰ?
4-5 ਸਾਲ ਹੋ ਗਏ ਦਵਾਈ ਖਾਂਦੀ ਨੂੰ, ਦਵਾਈ ਦੇ ਦਿੰਦੇ ਸੀ।
ਮੇਰੇ ਕੋਲ ਆਉਣਾ ਕਿਵੇਂ ਲੱਗਿਆ?
ਵਧੀਆ ਲੱਗਿਆ।
ਵਧੀਆ ਲੱਗਿਆ?
ਹਾਂਜੀ।
ਚੱਲ ਆ ਵੇ।
ਆਹ ਚੀਜ਼ਾਂ ਵੀ ਠੀਕ ਹੋ ਗਈਆਂ।
ਆ ਜਾ, ਬੰਦ ਕਰ, ਉਹ ਵੀ ਕਰ। ਕਿੰਨਾ ਕੁ ਵਧੀਆ?
ਬਹੁਤ ਵਧੀਆ।
ਗੋਡੇ ਠੀਕ ਹੋ ਗਏ?
ਹਾਂਜੀ।
ਲੱਕ ਠੀਕ ਹੋ ਗਏ?
ਹਾਂਜੀ, ਠੀਕ ਹੈ।
ਕਿੰਨੇ ਚਿਰ ਲਈ ਦਵਾਈ?
ਮੈਂ 3 ਮਹੀਨੇ ਖਾਧੀ।
ਹੁਣ ਜਮਾ ਸਹੀ ਹੋ? ਤੇ ਅੱਜ ਫਿਰ ਕਿਵੇਂ ਆਏ?
ਅੱਜ ਮੈਂ ਉਦਾਂ ਆ ਗਈ, ਭਾਬੀ ਆਪਣੀ ਦੇ ਨਾਲ ਲੈ ਕੇ ਆਈ।
ਅੱਜ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਤਾਂ ਪਹਿਲੇ ਕਿਹਾ, ਮੇਰਾ ਮਰੀਜ਼ ਜਿਹੜਾ ਦਵਾਈ ਲੈਂਦਾ ਮੇਰੇ ਢੰਗ ਨਾਲ, ਉਹ ਸੈਟੀਸਫਾਈ ਹੈ ਮੈਨੂੰ।
3 ਮਹੀਨੇ ਦਵਾਈ ਲਈ ਇਹਨਾਂ ਨੇ ਤੇ ਹੁਣ
ਬਿਲਕੁਲ ਓਕੇ। ਸਾਰੀ ਜ਼ਿੰਦਗੀ ਨਹੀਂ ਗੋਡੇ ਦਰਦ।
ਹੁਣ ਜਮਾ ਨਹੀਂ ਦੁਖਦੇ ਗੋਡੇ?
ਨਹੀਂ, ਨਹੀਂ, ਦੁਖਦੇ ਤਾਂ ਨਹੀਂ ਹੈਗੇ। ਤੇ ਉਦਾਂ ਮੈਂ ਚੱਲ ਆਈ ਹਾਂ, ਮੈਂ ਕਿਹਾ ਚੱਲ ਇੱਕ ਵਾਰੀ ਹੋਰ ਖਾ ਲੈਂਦੀ ਦਵਾਈ।
ਦੇਖੋ ਜੀ, ਇਹਨਾਂ ਵੱਲੋਂ ਸ਼ੌਂਕ 'ਚ ਦਵਾਈ ਖਾਧੀ ਜਾ ਰਹੀ ਹੈ, ਬਿਲਕੁਲ ਸਹੀ ਹੋ ਗਏ ਨੇ ਇਹ। 3 ਮਹੀਨੇ ਦਵਾਈ ਖਾਣ ਤੋਂ ਬਾਅਦ ਬਿਲਕੁਲ ਸਹੀ ਹੋ ਗਏ ਨੇ, ਅੱਜ ਫਿਰ ਆਏ। ਹਾਂਜੀ।
ਇਹ ਤਾਂ ਮੈਂ ਪਿਆਰ ਇਸ ਗੱਲੋਂ ਕਰਦਾ, ਮੇਰੀ ਇੱਕ ਭਾਣਜੀ, ਇਹਦੀ ਸ਼ਕਲ ਉਹਦੇ ਵਰਗੀ ਆ। ਉਹਦਾ ਪਿਆਰ ਉਹ ਕਰਦਾ, ਤਾਂ ਕਰਦਾ ਪਿਆਰ। ਠੀਕ ਆ। ਬਾਕੀ ਜਿਹੜਾ ਸਾਧ ਬੰਦਾ, ਉਹਦੇ ਜਿੱਥੇ ਬੈਠਾ ਉਹੀ ਉਹਦੇ ਮਾਂ ਪਿਓ, ਉਹੀ ਧੀ ਪੁੱਤ, ਉਹੀ ਭੈਣ ਭਾਈ। ਜੇ ਗੱਲ ਉਹਦੇ ਦਿਮਾਗ 'ਚ ਆ, ਉਹ ਜਿਹਨੂੰ ਮਰਜ਼ੀ ਬੁੱਕਲ 'ਚ ਲੈ ਲੇ। ਠੀਕ ਆ। ਤੇ ਅੱਖਾਂ ਦੱਸ ਦਿੰਦੀਆਂ ਬੰਦੇ ਦੀਆਂ ਵੀ ਬੰਦਾ ਮੈਨੂੰ ਕਿਹੜੇ ਢੰਗ ਨਾਲ। ਕਿਉਂ ਪੁੱਤ?
ਹਾਂਜੀ।
ਇਹ ਤਾਂ ਪਤਾ ਕੀ ਆ, ਮੇਰੇ ਲਈ ਤਾਂ ਫੁੱਲ ਨੇ, ਫੁੱਲ ਦੀ ਖੁਸ਼ਬੂ ਲਈ ਜਾਓ ਤੇ ਫੁੱਲ ਨੂੰ ਦੇਖੀ ਜਾਓ, ਸੋਹਣਾ ਲੱਗਦਾ। ਸਹੀ ਹੈ।
ਬਿਲਕੁਲ ਸਹੀ। ਬਿਲਕੁਲ ਜੀ, ਅਸੀਂ ਅਜੇ ਪਹੁੰਚੇ ਹਾਂ ਕਰਤਾਰਪੁਰ ਵਿਖੇ ਬਾਬਾ ਸ਼੍ਰੀ ਚੰਦ ਜੀ ਦੇਸੀ ਦਵਾਖਾਨਾ ਵਿਖੇ, ਜਿੱਥੇ ਵੈਦ ਸਾਹਿਬ ਸਾਡੇ ਨਾਲ ਨੇ। ਇਸ ਤੋਂ ਪਹਿਲਾਂ ਤੁਸੀਂ ਦੇਖਿਆ ਕਿ ਮਰੀਜ਼ਾਂ ਦਾ ਇਹਨਾਂ ਵੱਲੋਂ ਕਿਸ ਤਰ੍ਹਾਂ ਇਲਾਜ ਕੀਤਾ ਜਾਂਦਾ ਹੈ ਤੇ ਵੈਦ ਸਾਹਿਬ ਦੇ ਨਾਲ ਸਾਡੇ ਵੱਲੋਂ ਵੀ ਆਪਣਾ ਗੱਲਬਾਤ ਕੀਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਤੁਹਾਡੀ ਟੀਮ ਦਾ ਤੇ ਤੁਹਾਡੇ ਦੇਖਣ ਵਾਲੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।
ਸਰ, ਕੀ ਕਹਿਣਾ ਚਾਹੁੰਦੇ ਹੋ, ਇੱਥੇ ਜਿਹੜੀ ਤੁਹਾਡੇ ਵੱਲੋਂ ਦਵਾਈ ਦਿੱਤੀ ਜਾਂਦੀ ਹੈ ਲੋਕਾਂ ਨੂੰ, ਜਿਹੜੀ ਹੈ ਤੁਹਾਡਾ ਇਲਾਜ ਕੀਤਾ ਜਾਂਦਾ ਬਹੁਤ ਸਾਰਾ, ਕਿਹੜੀ ਕਿਹੜੀਆਂ ਬਿਮਾਰੀਆਂ ਦਾ ਇਲਾਜ ਇੱਥੇ ਕੀਤਾ ਜਾਂਦਾ?
ਦੇਖੋ, ਮੈਂ ਗੁਰਦੇ ਗਦੂਦਾ ਤੇ ਹਰਨੀਆਂ, ਇਹ ਤਿੰਨ ਦਵਾਈਆਂ ਨਹੀਂ ਦਿੰਦਾ, ਬਾਕੀ ਹਰ ਰੋਗ ਦੀ ਦਵਾਈ ਦਿੰਦੇ ਆ। ਮੇਰੇ ਘਰ ਦੇ ਵਿੱਚ 21 ਪੁਸ਼ਤਾਂ ਤੋਂ ਵੈਦਗਿਰੀ ਹੈ ਔਰ ਮੈਨੂੰ ਕਰਦਿਆਂ 54 ਕੁ ਸਾਲ ਹੋ ਗਏ।
21 ਪੁਸ਼ਤਾਂ ਤੋਂ ਤੁਹਾਡੇ ਘਰ ਦੇ ਵਿੱਚ?
ਪੁਸ਼ਤਾਂ ਤੋਂ ਵੈਦਗਿਰੀ ਹੈ 1200 ਸਾਲ ਤੋਂ, ਤੇ ਮੈਨੂੰ ਕਰਦਿਆਂ 54 ਕੁ ਸਾਲ ਹੋ ਗਏ। ਵੈਦਗਿਰੀ ਦੇ ਵਿੱਚ ਕਈ ਲੋਕਾਂ ਨੂੰ ਊੜਾ ਆੜਾ ਵੀ ਨਹੀਂ ਪਤਾ ਹੁੰਦਾ, ਕਹਿੰਦੇ ਅਸੀਂ ਵੈਦ ਬਣ ਗਏ। ਮੈਂ ਆਪਣੇ ਉਸਤਾਦ ਨਾਲ 22 ਸਾਲ ਕੰਮ ਸਿੱਖਿਆ।
59 ਤੋਂ 81। ਤੇ ਅੱਜ ਇੱਥੇ ਮੁੰਡੇ 22 ਮਹੀਨੇ ਨਹੀਂ ਕੱਢਦੇ, ਕਹਿੰਦੇ ਅਸੀਂ ਵੈਦ ਬਣ ਗਏ, ਭੱਜ ਜਾਂਦੇ ਆ। ਵੈਦਗਿਰੀ ਦਾ ਜਿਨ੍ਹਾਂ ਨੂੰ ਊੜਾ ਆੜਾ ਨਹੀਂ ਪਤਾ, ਉਹ ਅੱਜ ਕੱਲ੍ਹ ਉਹ ਵੈਦ ਬਣੇ ਫਿਰਦੇ ਆ। ਇੱਕ ਪੁਆਇੰਟ ਤਾਂ ਇਹ ਹੈ। ਦੂਸਰਾ ਪੁਆਇੰਟ ਹੈ ਵੀ ਮੇਰਾ ਇੱਥੇ ਜਿਹੜਾ ਕੰਮ ਹੈ, ਗੁਰਦੇ ਗਦੂਦਾਂ ਤੇ ਹਰਨੀਆਂ, ਇਹ ਤਿੰਨ ਦਵਾਈਆਂ ਨਹੀਂ ਅਸੀਂ ਦਿੰਦੇ, ਬਾਕੀ ਹਰ ਦਵਾਈ ਦਿੰਦੇ ਹਾਂ।
ਗੱਲ ਕਰੀਏ ਇੱਥੇ ਵੀ ਇਸ ਤਰ੍ਹਾਂ ਦੇ ਮਰੀਜ਼ ਵੀ ਆਏ ਆ ਜਿਨ੍ਹਾਂ ਨੂੰ ਆਪਣਾ ਕੈਂਸਰ ਸੀਗਾ, ਕੈਂਸਰ ਵਰਗੇ ਮਰੀਜ਼ ਤੋਂ ਵੀ ਠੀਕ ਹੋ ਗਏ। ਅਸੀਂ ਇੱਥੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਦਵਾਈ ਕਿਸ ਤਰ੍ਹਾਂ ਦਿੱਤੀ ਜਾਂਦੀ ਹੈ ਤੇ ਕੀ ਇਲਾਜ ਉਹ ਫ੍ਰੀ ਕੀਤਾ ਜਾਂਦਾ ਤੁਹਾਡੇ?
ਦੇਖੋ, ਕੈਂਸਰ ਦੀ ਦਵਾਈ ਦਾ ਮੈਂ ਕਦੇ ਵੀ ਕਿਸੇ ਤੋਂ ਪੈਸਾ ਨਹੀਂ ਲਿਆ। 54 ਸਾਲਾਂ ਦੇ ਵਿੱਚ ਮੇਰਾ ਖਿਆਲ ਹੈ ਵੀ 4 ਕੁ ਲੱਖ ਤੋਂ ਉੱਤੇ ਬੰਦਾ ਕੈਂਸਰ ਤੋਂ ਫ੍ਰੀ ਕਰ ਦਿੱਤਾ ਔਰ ਦਵਾਈ ਵੀ ਫ੍ਰੀ ਹੈ। ਅਸੀਂ ਤਾਂ ਉਹਦੀ ਪਰਚੀ ਵੀ ਨਹੀਂ ਕੱਟਦੇ।
ਕਿਹੜੀ ਸਟੇਜ ਤੇ ਕੈਂਸਰ ਹੋ ਜੀ ਗੱਲ?
ਜਿਹੜੀ ਮਰਜ਼ੀ ਸਟੇਜ ਤੇ ਹੋਵੇ। ਬਸ ਬਸ਼ਰਤੇ ਇੱਕ ਹੀ ਮਤਲਬ ਕਹਿਣ ਦਾ ਬੇਨਤੀ ਆ ਮਰੀਜ਼ਾਂ ਨੂੰ ਵੀ ਉਹ ਫੋਨ ਕਰਕੇ ਦਵਾਈ ਲੈਣ ਆਉਣ, ਕਿਉਂਕਿ ਇਹ ਦਵਾਈ ਦੀ ਸ਼ਾਰਟੇਜ ਰਹਿੰਦੀ ਹੈ। ਹੁਣ ਮੇਰੇ ਕੋਲੇ ਜਿਹੜੇ ਕੈਂਸਰ ਦੀ ਦਵਾਈ ਜਿਹਦੀ ਚੱਲਦੀ ਆ, ਉਹ 9000 ਮਰੀਜ਼ ਹੈ। ਮਤਲਬ ਮਹੀਨੇ ਦੇ ਵਿੱਚ ਮੰਨ ਕੇ ਚਲੋ ਵੀ 9000 ਬੰਦੇ ਨੂੰ ਦਵਾਈ ਦੇਣੀ ਕੈਂਸਰ ਦੀ, ਉਹ ਵੀ ਫ੍ਰੀ। ਠੀਕ ਹੈ। ਤੇ ਮੇਰੇ ਕੋਲੇ ਮੈਨੂੰ ਗੁਰੂ ਨਾਨਕ ਪਾਤਸ਼ਾਹ ਨੇ ਬਹੁਤ ਕੁਝ ਦਿੱਤਾ, ਬਹੁਤ ਕੁਝ ਬਖਸ਼ਿਆ। ਤੇ ਇਸ ਗੱਲੋਂ ਦਵਾਈ ਜਿਹੜੀ ਆ, ਮੈਂ ਕੈਂਸਰ ਦੀ ਦਵਾਈ ਫ੍ਰੀ ਅਸੀਂ ਇਸ ਗੱਲੋਂ ਦਿੰਦੇ ਆ ਕਿਉਂਕਿ ਜਿਹੜਾ ਕੈਂਸਰ ਵਾਲਾ ਮਰੀਜ਼ ਆ, ਉਹ ਪਹਿਲਾਂ ਹੀ ਲੁੱਟਿਆ ਪੁੱਟਿਆ ਹੁੰਦਾ। ਕਈ ਬੰਦੇ ਤਾਂ ਮਕਾਨ ਮਕੂਨ ਵੇਚ ਕੇ ਵੀ ਉੱਥੇ ਲਾ ਚੁੱਕੇ ਹੁੰਦੇ। ਇਸ ਗੱਲੋਂ ਕੈਂਸਰ ਦੀ ਦਵਾਈ ਫ੍ਰੀ ਹੈ। ਔਰ ਕੈਂਸਰ ਦੀ ਦਵਾਈ ਜਿਹੜਾ ਬੰਦਾ ਮਰਦਾ ਮਰਦਾ ਵੀ ਮੇਰੀ ਮਹੀਨਾ ਕੁ ਖਾ ਗਿਆ, ਮੈਨੂੰ ਲੱਗਦਾ ਵੀ ਉਹ 5-4 ਸਾਲ ਨਹੀਂ ਜਾਂਦਾ। ਇਹ ਕੌੜਾ ਸੱਚ ਹੈ।
ਵੈਦ ਸਾਹਿਬ, ਇੱਥੇ ਜਿਹੜਾ ਹੈ ਤੁਹਾਡੇ ਕੋਲ ਸ਼ਨੀਵਾਰ ਆ ਜਾਂਦਾ, ਹੋਰ ਕਿਹੜੇ ਕਿਹੜੇ ਦਿਨ ਕਿੱਥੇ ਕਿੱਥੇ ਗਏ ਤੁਹਾਡੇ?
ਮੈਂ ਸ਼ਨੀਵਾਰ ਇਸ ਦੁਕਾਨ ਦੇ ਵਿੱਚ ਹਾਂ, ਕਰਤਾਰਪੁਰਾ ਨਾਲ ਸਾਡੇ SBI bank. ਐਤਵਾਰ ਨੂੰ ਕੱਲ੍ਹ ਨੂੰ ਅੰਬਾਲਾ ਮੈਂ, ਗੀਤਾ ਨਗਰੀ ਧੂਲਕੋਟ ਰੇਲਵੇ ਸਟੇਸ਼ਨ ਰੋਡ, ਉੱਥੇ ਵੀ ਨਾਲੇ ਸਾਡੇ ਕੋਲੇ SBI bank ਹੈ। ਗੀਤਾ ਨਗਰੀ ਧੂਲਕੋਟ road, Dhulkot railway station road, Ambala city. ਤੇ ਸੋਮਵਾਰ ਤੋਂ ਸ਼ੁੱਕਰਵਾਰ ਤੱਕ 5 ਦਿਨ ਮੈਂ ਮੁੱਲਾਂਪੁਰ ਮੇਨ ਰੋਡ ਦੇ ਉੱਤੇ HDFC bank ਦੇ ਨਾਲ।
ਜੇ ਬੰਦੇ ਨੇ ਆਉਣਾ ਹੋਵੇ ਤਾਂ ਤੁਹਾਨੂੰ ਫੋਨ ਨੰਬਰ ਦੇ ਕਿਹੜੇ ਨੰਬਰ ਤੇ ਕੰਟੈਕਟ ਕਰੀਏ?
8195000144 ਤੇ ਮਤਲਬ ਕਹਿੰਦਾ ਇਨਕੁਆਇਰੀ ਲਈ ਉਹ ਹੈ। ਤੇ ਕੋਈ ਵੀ ਮਰੀਜ਼ ਮੇਰੇ ਕੋਲ ਦਵਾਈ ਲੈ ਕੇ ਜਾਂਦਾ, ਮੈਂ ਉਹਨੂੰ ਵੀ ਇਹੀ ਕਹਿੰਦਾ ਵੀ 5-7 ਦਿਨ ਦਵਾਈ ਲੈਣ ਤੋਂ ਬਾਅਦ ਮੇਰੇ ਨਾਲ ਫੋਨ ਤੇ ਰਾਬਤਾ ਕਾਇਮ ਰੱਖੋ।
ਤੁਹਾਡੇ ਕੋਲ ਜਿਹੜਾ ਇਲਾਜ ਕੀਤਾ ਜਾਂਦਾ ਹੈ ਬਿਨਾਂ ਪੱਟੀ ਤੋਂ, ਬਿਨਾਂ ਕਿਸੇ ਹੋਰ ਇਸ ਤਰ੍ਹਾਂ ਦੇ ਤੋਂ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਦੀ ਗੱਲ ਕਰੀਏ ਤਾਂ?
ਤੁਸੀਂ ਦੇਖਿਆ, ਮੇਰਾ ਤਾਂ ਸਿੱਧਾ ਜਿਹਾ ਪੁਆਇੰਟ ਆ, ਆਹ ਗੁੱਟ ਕਿਸੇ ਦਾ ਹਿੱਲ ਗਿਆ। ਜਿਹਨੂੰ ਕੰਮ ਨਹੀਂ ਆਉਂਦਾ, ਉਹਨੇ ਮਾੜਾ ਜਿਹਾ ਮਲਿਆ ਜਾਂ ਪੱਟਾ ਲਾ ਦੂਗਾ ਜਾਂ ਇੱਥੇ ਰੂੰ ਰੱਖ ਕੇ ਪੱਟੀ ਲਪੇਟ ਕੇ ਤੋਰ ਦੂਗਾ। ਮੇਰਾ ਪੁਆਇੰਟ ਨੂੰ ਚੱਕ ਕੇ ਜਿਹਨੂੰ ਕੰਮ ਆਉਂਦਾ ਚੱਕ ਕੇ ਫਸਾ ਕੇ ਜਦੋਂ ਤੇ ਹੀ ਤੋਰ ਦੇਣਾ ਵੀ ਚੰਗਾ ਜਾ ਭੱਜ। ਤੇ ਮੇਰਾ ਕੰਮ ਇਹ, ਕਦੇ ਅੱਜ ਤੱਕ ਮੈਂ ਜ਼ਿੰਦਗੀ ਨਾ ਪੱਟੀ ਨਾ ਪੱਟਾ ਨਾ ਖਿੱਚ ਮੈਂ ਨਹੀਂ ਲਾਈ। ਕਿਰਪਾ ਗੁਰੂ ਪਾਤਸ਼ਾਹ ਦੀ। ਦਵਾਈ ਹਰ ਤਰ੍ਹਾਂ ਦੀ ਦਿੰਦੇ ਆ। ਕਿਸੇ ਦੇ ਬੱਚਾ ਨਹੀਂ ਹੈਗਾ, ਕਿਸੇ ਦੇ ਇੱਕ ਕੁੜੀ ਆ, ਉਹਨੂੰ ਮੈਂ ਮੁੰਡੇ ਵਾਲੀ ਦਵਾਈ ਵੀ ਸਪੈਸ਼ਲ ਦਿੰਦਾ। ਔਰ ਤੁਹਾਡਾ ਰੱਬ ਭਲਾ ਕਰੇ ਤੇ ਜਿਹੜੇ ਲੋਕਾਂ ਦੇ ਬਿਲਕੁਲ ਬਾਂਝ ਹੈ, ਬੱਚਾ ਹੋਇਆ ਹੀ ਨਹੀਂ, ਚਾਹੇ 30 ਸਾਲ ਪੁਰਾਣਾ ਕੇਸ ਕਿਉਂ ਨਹੀਂ, ਮੈਂ ਪੈਸੇ ਵੀ ਬਾਅਦ ਚ ਲੈ ਲੂੰਗਾ।
ਤੇ ਤੁਹਾਡਾ ਰੱਬ ਭਲਾ ਕਰੇ, ਕਿਸੇ ਦੇ ਪੇਟ ਦਰਦ ਹੈ, ਕਿਸੇ ਦਾ ਅੱਧਾ ਸਿਰ ਦਰਦ ਹੈ, ਕਿਸੇ ਨੂੰ ਮਾਈਗ੍ਰੇਨ ਹੈ, ਕਿਸੇ ਨੂੰ ਡਿਪਰੈਸ਼ਨ ਹੈ, ਹਰ ਤਰ੍ਹਾਂ ਦੀ ਦਵਾਈ।
ਬੱਚੇ ਦੀ ਗੱਲ ਕੀਤੀ ਹੈ, ਬੱਚੇ ਦੀ ਜੇ ਗੱਲ ਕਰੀਏ, ਕਿਹੜੀ ਉਮਰ 'ਚ ਇਹ ਬੱਚਾ ਹੋ ਸਕਦਾ ਹੈ?
ਮੈਂ ਤੁਹਾਨੂੰ ਕਿਹਾ, ਜਿਹੜੀ ਮਰਜ਼ੀ ਸਟੇਜ ਹੋਵੇ, ਜਿਹੜੀ ਮਰਜ਼ੀ ਉਮਰ ਹੋਵੇ, ਜਦੋਂ ਮੇਰੇ ਕੋਲ ਆ ਕੇ ਮਰੀਜ਼ ਮਿਲਦਾ, ਮੈਂ ਉਹਦੇ ਹਾਲਾਤ ਦੇਖ ਕੇ ਹੀ ਦੱਸ ਦਿੰਦਾ ਵੀ ਹਾਂ, ਹੋ ਸਕਦਾ ਕਦੇ।
ਦੋਨੇ ਮੀਆਂ ਬੀਬੀ ਆਮ ਤੁਹਾਡੇ ਕੋਲ?
ਦੋਨੋਂ, ਦੋਨੋਂ।
ਅੱਜ ਤੱਕ ਇਸ ਤੋਂ ਪਹਿਲਾਂ ਕਿਸ ਤਰ੍ਹਾਂ ਦੇ ਬੱਚੇ ਵਿੱਚ ਕਿਸ ਤਰ੍ਹਾਂ?
ਮੇਰੇ ਕੋਲੋਂ ਮੈਂ ਚਾਹੇ ਲੱਖਾਂ ਬੰਦਿਆਂ ਦੇ ਐਡਰੈਸ ਲੈ ਲਓ, ਇੱਕ ਅੱਧੇ ਦਾ ਨਹੀਂ ਮੈਂ ਕਹਿੰਦਾ, ਲੱਖਾਂ ਬੰਦਿਆਂ ਦੇ ਐਡਰੈਸ ਲੈ ਲਓ ਮੇਰੇ ਕੋਲ, ਜਿਨ੍ਹਾਂ ਦੇ ਆਪਣੀ ਦਵਾਈ ਨਾਲ ਬੱਚੇ ਆ। ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਹੀ ਐਸੀ ਹੈ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਵੈਦ ਸਾਹਿਬ, ਜਿਨ੍ਹਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਇਹੋ ਜਿਹੇ ਬਹੁਤ ਸਾਰੇ ਲੱਖਾਂ ਬੰਦੇ ਹਨ ਜਿਨ੍ਹਾਂ ਦੇ ਜਿਹੜੇ ਵੀ ਆਪਣਾ ਵੀ ਇਸ ਤੋਂ ਪਹਿਲਾਂ ਕਿਤੇ ਵੀ ਬੱਚਾ ਨਹੀਂ ਸੀਗਾ, ਤਾਂ ਇਹਨਾਂ ਦਵਾਈ ਦੇ ਨਾਲ ਉਹਨਾਂ ਦੇ ਬੱਚੇ ਵੀ ਹੋਏ ਆ। ਤੇ ਅਗਰ ਤੁਸੀਂ ਆਉਣਾ ਚਾਹੁੰਦੇ ਹੋ ਤਾਂ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਮੁੱਲਾਂਪੁਰ ਆ ਸਕਦੇ ਹੋ ਤੇ ਨਾਲ ਸ਼ਨੀਵਾਰ ਨੂੰ ਜੇ ਆਪਾਂ ਗੱਲ ਕਰੀਏ ਕਰਤਾਰਪੁਰ, ਤੇ ਇਹਨਾਂ ਵੱਲੋਂ ਐਤਵਾਰ ਜਿਹੜਾ ਹੈ ਉਹ ਅੰਬਾਲੇ ਵਿਖੇ ਇਹਨਾਂ ਵੱਲੋਂ ਵੀ ਆਪਣਾ ਦਵਾਈ ਦਿੱਤੀ ਜਾਂਦੀ ਜਾਂ ਉੱਥੇ ਮਰੀਜ਼ ਦੇਖੇ ਜਾਂਦੇ ਆ।